ਤਸਵੀਰਾਂ ਦਿਖਾ ਰਹੇ ਹਾਂ ਫਰੀਦਕੋਟ ਨੇੜਲੇ ਪਿੰਡ ਕੋਟ ਸੁਖੀਏ ਦੀਆਂ। ਪਿੰਡ ਕੋਟ ਸੁਖੀਏ ਦੇ ਵਿੱਚ ਬੀਤੀ ਰਾਤ ਇੱਕ ਪੁੱਤ ਵੱਲੋਂ ਆਪਣੇ ਹੀ ਪਿਤਾ ਦਾ ਮਰਡਰ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਪ੍ਰਗਟ ਸਿੰਘ ਵੱਲੋਂ ਆਪਣੇ ਪਿਤਾ ਪਰਮਜੀਤ ਸਿੰਘ ਉਰਫ ਪੰਮਾ ਦਾ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਰਾਤ ਤਕਰੀਬਨ 9 ਵਜੇ ਦੇ ਕਰੀਬ ਪ੍ਰਗਟ ਸਿੰਘ ਵੱਲੋਂ ਲੱਕੜ ਦੇ ਨਾਲ ਵਾਰ ਕਰਕੇ ਆਪਣੇ ਪਿਤਾ ਪਰਮਜੀਤ ਸਿੰਘ ਪੰਮਾ ਦਾ ਮਰਡਰ ਕਰ ਦਿੱਤਾ ਗਿਆ। ਪਰਿਵਾਰ ਮੁਤਾਬਕ 4-5 ਸਾਲ ਤੋਂ ਪ੍ਰਗਟ ਸਿੰਘ ਦਿਮਾਗੀ ਪਰੇਸ਼ਾਨ ਰਹਿੰਦਾ ਸੀ ਅਤੇ ਨਸ਼ਾ ਕਰਨ ਦਾ ਆਦੀ ਸੀ। ਹਾਂਜੀ ਬਈ, ਰਾਤ ਜਿਹੜੀ ਤੁਹਾਡੇ ਗਵਾਂਢ ਦੇ ਵਿੱਚ ਘਟਨਾ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਇਹ ਪਰਮਜੀਤ ਸਿੰਘ ਸੀਗਾ ਜੀ।
ਅੱਛਾ।
ਸਨ of ਮੰਦਰ ਸਿੰਘ ਦਾ ਲੜਕਾ ਜੀ।
ਅੱਛਾ।
ਇਹ ਕੋਈ ਸਾਢੇ ਕੁ ਅੱਠ ਦਾ ਟਾਈਮ ਸੀਗਾ ਜਦੋਂ ਇਹਦੇ ਮੁੰਡੇ ਨੇ ਉਹ ਆਪਸੈਂਟ ਜਿਹਾ ਰਹਿੰਦਾ ਸੀਗਾ, ਕਾਫੀ ਦੇਰ ਤੋਂ ਦਵਾਈ ਵੀ ਚੱਲਦੀ ਸੀ।
ਹੂੰ।
ਤੇ ਜਦੋਂ ਕਿਤੇ ਉਹ ਮਾੜਾ ਚੰਗਾ ਬੋਲਦਾ ਸੀਗਾ ਤੇ ਉਹਦਾ ਪਿਓ ਪਰਮਜੀਤ ਸਿੰਘ ਕਹਿਣ ਲੱਗਾ ਵੀ ਚੁੱਪ ਕਰਕੇ ਬਹਿ ਜਾ ਤੂੰ।
ਹੂੰ। ਹੂੰ।
ਤੇ ਉਹ- ਉਹਦੇ ਹੱਥ 'ਤੇ ਕੋਈ ਲੱਕੜ ਦਾ ਇਹੋ ਜਿਹਾ ਹਥ- ਹਥਿਆਰ ਸੀਗਾ ਜਿਹੜਾ ਕਿ ਉਹ ਪਤਾ ਨਹੀਂ ਪੰਜ ਮਾਰੇ ਕਿ ਸੱਤ ਮਾਰੇ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ ਰਾਤ?
ਇਹ ਜੀ 9 ਵਜੇ ਦੀ ਗੱਲ ਹੈ ਜੀ।
ਅੱਛਾ, ਤੇ ਉਹ ਉਸ ਟਾਈਮ ਪਰਿਵਾਰਕ ਮੈਂਬਰ ਘਰ 'ਚ ਕੋਈ ਹੈ ਨਹੀਂ ਸੀ?
ਪਰਿਵਾਰਕ ਮੈਂਬਰ ਦੋ ਪ- ਪਰਮਜੀਤ ਦੇ ਹੋਰ ਲੜਕੇ ਸੀਗੇ ਜੀ, ਇੱਕ ਮਸ਼ੀਨ ਤੇ ਗਿਆ ਸੀਗਾ ਜਗਰਾਉਂ ਬੋਰ ਵਾਲੀ ਤੇ ਇੱਕ ਲੜਕਾ ਸੀ ਉਹਦਾ ਉਹ ਅਹ, ਮਤਲਬ ਫਰੀਦਕੋਟ ਰਹਿੰਦਾ ਸੀਗਾ।
ਹਾਂ। ਜੀ ਅੱਛਾ।
ਉਹ ਬਾ- ਬਾਅਦ ਚ ਆਇਆ ਜੀ ਘਰੇ ਬਸ ਇਕੱਲੇ ਬੱਚੇ ਸੀਗੇ ਜੀ। ਛੋਟੇ
ਜੀ ਜੀ ਇਹ ਕਿੰਨੇ ਕੁ ਟਾਈਮ ਤੋਂ ਅਪਸੈਟ ਦੀ ਪ੍ਰੋਬਲਮ ਹੈ ਇਹਨੂੰ?
ਹਮ, ਬਸ ਅਫਸਰ ਦੀ ਪੰਜ ਪੰਜ ਛੇ ਸਾਲ ਦੀ ਹੈ ਜੀ ਪ੍ਰੋਬਲਮ।
ਅੱਛਾ ਪਹਿਲਾਂ ਵੀ ਘਰ ਦੇ ਵਿੱਚ ਕੋਈ ਇਦਾਂ ਦੇ
ਹਾਂ ਪਹਿਲਾਂ ਵੀ ਕਾ- ਲੜਾਈ ਕਲੇਸ਼ ਕਰਦਾ ਸੀਗਾ, ਬੰਦਾ ਚੰਗਾ ਬੋਲਦਾ ਸੀਗਾ।
ਹੂੰ।
ਇਹਦਾ ਕਰਕੇ ਇਹ ਚੁੱਪ ਕਰਾ ਦਿੰਦੇ ਸੀਗੇ, ਟਲ ਟੁਲ ਜਾਂਦਾ ਸੀ ਰੌਲਾ ਰੱਪਾ ਪਾ ਕੇ।
ਹੂੰ।
ਤੇ ਰਾਤ ਕੁਦਰਤੀ ਮੌਕਾ ਮਿਲ ਗਿਆ, ਉਹਨੂੰ ਨਹੀਂ ਪਤਾ ਲੱਗਾ ਗਾ ਬਸ ਕਿਸੇ
ਇਹ ਪ੍ਰਗਟ ਸਿੰਘ ਕੋਈ ਨਸ਼ੇ ਦਾ ਵੀ ਆਦੀ ਸੀ ਜੀ?
ਨਸ਼ੇ ਦਾ ਆਦੀ ਸੀਗਾ, ਸੁੱਖਾ ਸੁੱਖਾ ਹੀ ਪੀ ਲੈਂਦਾ, ਗੋਲੀ ਗੱਪਾ ਵੀ, ਜਿਹੜਾ ਕੁਛ ਵੀ ਆ ਜਾਂਦਾ ਖਾ ਪੀ ਜਾਂਦਾ।
ਰਾਤ ਵੀ ਇਹਦੇ ਵੱਲੋਂ ਕੋਈ ਪ੍ਰਗਟ ਸਿੰਘ ਵੱਲੋਂ ਕੋਈ ਨਸ਼ਾ ਵਗੈਰਾ ਕੀਤਾ?
ਹਾਂ ਕੋਈ ਕੋਈ ਨਸ਼ਾ ਵਰਤਿਆ ਹੋਊਗਾ ਪਰ ਪੂਰਾ ਹੀ ਇਸ ਗੱਲ ਦਾ ਯਕੀਨ ਹੈ ਵੀ ਨਸ਼ਾ ਕੀਤਾ ਹੋਊਗਾ।
ਜੀ।
ਹੁਣ ਮੁਲਾਜ਼ਮ ਨੇ ਜਦੋਂ ਫੜਿਆ ਉਹਨਾਂ ਨੂੰ ਅਸੀਂ ਫੜਾਇਆ।
ਜੀ।
ਹੁਣ ਸਹੀ ਸੀਗਾ।
ਠੀਕ ਬਸ ਠੀਕ ਹੈ। ਕੀ ਨਾਮ ਹੈ ਬਾਈ ਤੁਹਾਡਾ?
ਪਰਵਿੰਦਰ ਸਿੰਘ ਜੀ।
ਜਿਹੜੀ ਰਾਤ ਘਟਨਾ ਵਾਪਰੀ ਆ ਤੇ ਕੀ ਨਾਮ ਸੀ ਉਹਨਾਂ ਦਾ ਮ੍ਰਿਤਕ ਦਾ?
ਅਹ ਮੇਰੇ ਫਾਦਰ ਜੀ ਸੀਗੇ ਪਰਮਜੀਤ ਸਿੰਘ ਸੀਗੇ ਸਨ of ਮੰਦਰ ਸਿੰਘ ਜੀ।
ਅੱਛਾ, ਕੀ ਗੱਲਬਾਤ ਹੋਈ ਹੈ ਰਾਤ?
ਗੱਲਬਾਤ ਜਿਹੜਾ ਮੇਰਾ ਬ੍ਰਦਰ ਆ ਉਹ 10 ਸਾਲ ਤੋਂ ਕੋਈ ਅਪਸੈਟ ਆ।
ਹੂੰ।
ਤੇ ਅਫਸਰ ਕਾਰਨ ਘਰੇ ਕੋਈ ਨਹੀਂ ਸੀ, ਬੁੜੀਆਂ ਸੀਗੀਆਂ ਘਰੇ।
ਹੂੰ।
ਗਾਲੀ ਗਲੋਚ ਕਰਦਾ ਸੀਗਾ, ਡੈਡੀ ਰੋਕਣ ਦੀ ਕੋਸ਼ਿਸ਼ ਕਰਦਾ ਸੀ ਗਾਲਾਂ ਤੋਂ ਤੇ ਉਹਦੇ ਗਲ ਪੈ ਗਿਆ ਤੇ ਉਹਦਾ ਸਿਰ ਪਾੜਤਾ ਉਹਦੇ।
ਹੂੰ। ਹੂੰ।
ਕੋਈ ਬਹੁਤ ਵਾਰ ਕੀਤੇ ਸਿਰ ਤੇ, ਜਮਾਂ ਲਹੂ ਲੁਹਾਨ ਕਰਤਾ, ਸਿਰ ਪਾੜਤਾ ਉਹਦਾ।
ਕ- ਕਿੰਨੀ ਉਮਰ ਸੀ ਫਾਦਰ ਸਾਹਿਬ ਦੀ ਤੁਹਾਡੇ?
ਉਹ ਸੀਗੇ 57 ਸਾਲ ਦੇ।
ਅੱਛਾ, ਤੇ ਇਹ ਜਿਹੜਾ ਤੁਹਾਡਾ ਬ੍ਰਦਰ ਸੀਗਾ, ਕਿੰਨੇ ਕ ਟਾਈਮ ਤੋਂ ਇਹ ਪ੍ਰੋਬਲਮ 'ਚ ਸੀਗਾ?
ਇਹ 10 ਸਾਲ ਤੋਂ ਪ੍ਰੋਬਲਮ ਸੀਗੇ, 10 ਸਾਲ ਹੋ ਗਏ।
ਅੱਛਾ। ਹਾਂਜੀ ਬਾਈ ਜੀ ਰਾਤ ਜਿਹੜੀ ਘਟਨਾ ਵਾਪਰੀ ਜੀ ਪਿੰਡ ਕੋਟ ਸੁਖੇ ਜੀ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਰਾਤ ਅਮ, ਸਾਡੇ ਪਿੰਡ ਕੋਟ ਸੁਖੀਆ ਜ਼ਿਲ੍ਹਾ ਫਰੀਦਕੋਟ ਤਹਿਸੀਲ ਕੋਟਕਪੂਰਾ ਵਿੱਚ ਇੱਕ ਵਿਅਕਤੀ ਦਾ ਕਤਲ ਹੋਇਆ ਹੈ, ਜੋ ਕਿ ਉਸ ਦੇ ਬੇਟੇ ਵੱਲੋਂ ਹੀ ਕੀਤਾ ਗਿਆ ਹੈ।
ਹੂੰ
ਉਹ 4-5 ਸਾਲ ਤੋਂ ਦਿਮਾਗੀ ਨਸ਼ੇ ਕਾਰਨ ਹਾਲਤ ਉਹਦੀ ਉਹਦੇ ਬੇਟੇ ਦੀ ਠੀਕ ਨਹੀਂ ਸੀ ਤੇ ਰਾਤ ਉਹਨੇ ਪਤਾ ਨਹੀਂ ਕੀ ਗੱਲ ਹੋਈ, 8 ਵਜੇ ਦੇ ਕਰੀਬ ਕੋਈ ਲੱਕੜਾਂ ਚਰਾਈਆਂ ਸੀ, ਉਹ ਲੱਕੜ ਚੱਕ ਕੇ ਉਹਦੇ ਸਿਰ ਵਿੱਚ ਮਾਰ ਕੇ ਤੇ ਉਸ ਦਾ ਆਪਦੇ ਪਿਤਾ ਦਾ ਕਤਲ ਕਰ ਦਿੱਤਾ।
ਤੇ ਬਾਈ ਜੀ, ਮ੍ਰਿਤਕ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ ਜੀ?
ਮ੍ਰਿਤਕ ਦੀ ਉਮਰ 50 ਤੋਂ 60 ਸਾਲ ਦੇ ਵਿਚਕਾਰ ਸੀ।
ਜੀ ਬਸ।